ਮੇਰੀ ਬਾਤ ਸੁਣਨੀ ਹੈ।
यहाँ तो एक सीक्रेट बेसमेंट है जहाँ से वो आता है। पहले इसको चेक करते हैं, इसके अंदर क्या क्या है। क्या पता इसके अंदर।
ਇਹਨੇ ਵੀ ਮੂੰਗੀ ਭੁੰਨ ਕੇ ਪਾਈ ਤੇ ਇਹਦੇ ਵਿੱਚ ਛੁਹਾਰੇ ਦੇ ਕੱਟ ਕੇ ਰੱਖੇ ਸੀ, ਉਹ ਪਾਏ ਆ।
ਉਹ ਕੀ?
ਛੁਹਾਰੇ ਫੇਰ ਰੋਸਟ ਕੀਤੇ?
ਹਾਂ, ਛੁਹਾਰੇ ਰੋਸਟ, ਪਹਿਲਾਂ ਉਬਾਲੇ, ਫਿਰ ਕੱਟੇ, ਫਿਰ ਰੋਸਟ ਕੀਤੇ। ਹੁਣ ਮੈਂ ਕਾਜੂ ਲੱਗੀ ਆਂ ਰੋਸਟ ਕਰਨ। ਹੋਣੀ ਹੈ, ਮੇਰੇ ਘਰ ਦੀ ਪਈ ਹੈ।
ਹਾਂ ਮੰਮੀ, ਕੀ ਬਣਾਉਣ ਡਿਆ? ਮੰਮੀ, ਕੀ ਬਣਾਉਣ ਡਿਆ? ਚੀਜ਼ੀ ਕਿਹੜੀ? ਸ਼ਦੈਣ।
ਚਿੱਕੀ ਚਿੱਕੀ ਚਾਕਾ ਚਾਕਾ।
ਲਾਲ ਪੂਰੇ ਕਰਨੇ ਆ?
ਨਹੀਂ, ਥੋੜੇ ਜਿਹੇ ਬਰਾਊਨ ਕਰਨੇ ਆ। ਇਹਨਾਂ ਨੂੰ ਕਰਕੇ ਥਾਲੀ 'ਚ ਕੱਢ ਲੈਣਾ, ਠੰਡੇ ਹੋ ਕਰਕੇ ਫਿਰ ਰੋਸਟ ਕਰਨੇ। ਹਾਂ, ਹੋਰ ਪਾਉਣ ਦੀ ਲੋੜ ਨਹੀਂ, ਇਹਦੇ 'ਚ ਭੁੱਜ ਜਾਣੇ ਆ।
ਇਹ ਵੀ ਇੱਥੇ ਭੇਜਣੇ?
ਇਹ 'ਚ ਭੁੱਜ ਜਾਣੇ, ਘਿਓ ਹੈਗਾ ਨਾ।
ਹੋ ਗਿਆ।
ਤੂੰ ਫੇਰ ਆ ਗਈ ਹੈਂ? ਚੱਲ ਪੋਇਮ ਸੁਣਾ।
ਨਹੀਂ। ਹਾਂ ਹਾਂ।
ਪੋਇਮ ਸੁਣਾ, ਚਲੋ ਪੋਇਮ ਸੁਣਾ।
ਨਹੀਂ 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 ਨਹੀਂ।
ਸ਼ਦੈਣ, ਇਹ ਸ਼ਦੈਣ ਸਾਡੇ ਘਰ ਦੀ।
ਨਹੀਂ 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 ਬਾਬਾ, ਨਹੀਂ ਨਹੀਂ।
ਮੈਂ ਕਿਹਾ ਥੋੜਾ ਭੁੰਨ ਕੇ ਤੇ ਕੱਢ ਲਵਾਂਗੇ।
ਅੱਛਾ।
ਫਿਰ ਇਹਨਾਂ ਨੂੰ ਠੰਡੇ ਕਰਕੇ ਤੇ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ।
ਠੀਕ ਹੈ। ਮੰਮੀ ਨਾ ਕੱਟ ਕੱਟ ਕੇ ਪਾਉਂਦੇ ਆ ਬਦਾਮ।
ਇੰਨੇ ਕੱਟਣੇ ਕਿੱਦਾਂ, ਨਾਲੇ ਖਾਧੇ ਨਹੀਂ ਜਾਂਦੇ ਆਪਾਂ ਨੂੰ, ਮੰਮੀ ਤੇਰੇ ਦੰਦ ਹੈਗੇ ਆ। ਆਪਾਂ ਨੂੰ ਹੁਣ ਤੈਨੂੰ ਪਤਾ ਖੰਡ ਵੀ ਤੇ ਕੇਲਾ ਵੀ ਖਾਣ ਲੱਗਾ 20 ਵਾਰੀ ਸੋਚੀਦਾ, ਭੋਰ ਭੋਰ ਕੇ ਖਾਈਦਾ।
ਪੰਜੀਰੀ ਲੋਕਾਂ ਨੇ ਵੇਖਣੀ ਤੇ ਮੈਨੂੰ ਪਾਜੂਗੀ, ਨਜ਼ਰ ਨਾ ਲਾ ਦੇਣ। ਪਹਿਲਾਂ ਨਜ਼ਰ ਲਾ ਦੇਣ, ਮੈਨੂੰ ਪਤਾ ਹੀ ਨਾ।
ਉੱਤੋਂ ਦੀ ਲੂਣ ਵਾਰਨਾ ਨੇ।
ਉੱਤੋਂ ਦੀ ਲੂਣ ਮਾਰਨਾ, ਨਜ਼ਰ ਨਾ ਲਾਇਓ ਜਿਹੜਾ ਵੇਖਣ ਡਿਆ।
ਆਹੋ, ਜਿਹੜਾ ਵੀ ਕੋਈ ਵੇਖਦਾ ਇਹਨੂੰ ਨਜ਼ਰ ਨਾ ਲਾਇਓ, ਕਿਉਂਕਿ ਜਿਉਂ ਦਾ ਬੇਟਾ ਹੋਇਆ ਨਾ, ਇਹਨੂੰ ਬਣਾ ਕੇ ਨਹੀਂ ਦਿੱਤਾ ਖਾਣ ਨੂੰ। ਇਹਨੂੰ ਹੁਣ ਭਾਂਡਾ ਬਣਾ ਕੇ ਦੇਣ ਲੱਗੀ ਹਾਂ ਮੈਂ ਥੋੜਾ ਜਿਹਾ। ਥੋੜਾ ਹੀ ਬਣਾਵਾਂਗੇ ਆਪਾਂ, ਬਾਕੀ ਅਸੀਂ ਫੇਰ ਬਣਾਵਾਂਗੇ
ਜਿੰਨਾ ਕੁ ਖਾਧਾ ਜਾਏਗਾ।
ਜ਼ਿਆਦਾ ਠੰਡ ਆਏਗੀ, ਇਹ ਖਾ ਲੇਗੀ ਨਾ ਪਹਿਲਾਂ, ਫਿਰ ਅਸੀਂ ਜ਼ਿਆਦਾ ਬਣਾਵਾਂਗੇ। ਫਿਰ ਕੋਈ ਨਹੀਂ, ਤੁਹਾਨੂੰ ਵੇਖਣ ਵਾਲਾ ਤੁਹਾਨੂੰ ਵੀ ਦੇ ਦਾਂਗੇ ਥੋੜਾ ਥੋੜਾ। ਆਇਓ ਸਾਡੇ ਘਰ, ਟੇਸਟ ਕਰਾਵਾਂਗੇ। ਇਹ ਵੇਖਣ ਨੂੰ ਬੜਾ ਸੌਖਾ ਲੱਗਦਾ ਵਾ।
ਹਾਂ, ਇਹ ਕਿੰਨੇ 2 ਵਜੇ ਲੱਗੀਆਂ ਸੀ।
ਪਰ ਟਾਈਮ ਬਹੁਤ ਲੱਗ ਜਾਂਦਾ।
ਮੈਂ ਤੇ ਕੁਛ ਕੀਤਾ ਨਹੀਂ, ਮੁੰਡਾ ਹੀ ਨਹੀਂ ਟਿਕਣ ਦਿੱਤਾ ਤੇ ਮੰਮੀ ਡੇ 2 ਵਜੇ ਤੇ ਲੱਗੇ ਆ।
ਪਹਿਲਾਂ ਆਪਾਂ ਛੁਹਾਰੇ ਬਾਲੇ, ਫਿਰ ਉਹਨਾਂ ਨੂੰ ਇਕੱਲੇ ਇਕੱਲੇ ਛੁਹਾਰੇ ਨੂੰ ਗਿਟਕਾਂ ਕਰਕੇ ਕੱਟਿਆ। ਫਿਰ ਆਪਾਂ ਇੱਕ ਜੁੱਟ ਲਿਆ, ਉਹਨੂੰ ਫਿਰ ਅਸੀਂ ਕੱਦੂਕਸ਼ ਕੀਤਾ, ਉਹਦਾ ਬਰਾਦਾ ਬਣਾਇਆ।
ਆਹ ਕੀਤਾ ਕੱਦੂਕਸ਼ ਜੁੱਟ ਦਾ।
ਇਹਨਾਂ ਨੂੰ ਹੁਣ ਅਸੀਂ ਕਾਜੂਆਂ ਦੇ ਨਾਲ ਹੀ ਕੱਢ ਲਵਾਂਗੇ।
ਹਾਂਜੀ ਹਾਂਜੀ। ਕੌਣ? ਠੀਕ ਹੈ। ਛਿੱਚ ਕਰਦਾ ਕਾਕਾ?
ਇੱਦਾਂ ਕਰਦੀ ਆ ਤੇ ਮੈਂ ਇੱਦਾਂ।
ਚੱਲ ਦਿਖਾਓ, ਦਿਖਾਓ ਛਿੱਚ, ਦਿਖਾਓ ਕਿੱਦਾਂ ਛਿੱਚ ਕਰਦਾ, ਹੌਲੀ ਹੌਲੀ।
ਮੂੰਹ 'ਚ ਨਹੀਂ ਨਾ ਉਂਗਲ ਪਾਈ ਦੀ ਪੁੱਤ। ਓਏ ਗੰਦਾ ਬੱਚਾ।
ਦੇਖ ਲਓ, ਖਾਂਦਾ ਰਹਿੰਦਾ ਐਵੇਂ ਉਂਗਲ।
ਮੂੰਹ 'ਚ ਨਹੀਂ ਨਾ ਪਾਈ ਦੀ, ਮੂੰਹ 'ਚ ਪਾਏਂਗੇ ਤੇ ਖਾਏਗਾ। ਛਿਚ ਕਰੋ, ਉਹਦਾ ਛਿਚ ਕਰੋ। ਹੱਥ ਪਰੇ ਕਰੋ, ਹੱਥ ਪਰੇ ਕਰੋ।
ਗੁਰ ਮੂੰਹ 'ਚ ਨਹੀਂ ਪਾਈ ਹੱਥ।
ਇੱਦਾਂ ਕਰਦਾ, ਇੱਦਾਂ ਇੱਦਾਂ।
ਓਏ।
ਆਓ ਆਓ, ਤੁਸੀਂ ਖਾਣਾ ਪੰਜੀਰੀ ਖਾਣੀ ਹੈ ਪੁੱਤ ਨੇ?
ਆਓ।
ਆਓ। ਖਾ ਗਈ ਮੁੰਡੇ ਨੂੰ। ਨਹੀਂ ਛੱਡ ਦੇ, ਨਹੀਂ
ਬਸ।
ਮੰਮਾ, ਚੂਚਾ ਬਣਾਇਆ ਹੈ।
ਛੱਡ ਦੇ, ਗੰਦਾ ਬੱਚਾ ਤੂੰ ਸਾਂਝੇ।
ਚੂਚੀ।
ਮਾਂ ਹੁਣ ਕੀ ਪਾਇਆ ਵਿੱਚ?
ਇਹ ਜਿਹੜਾ ਘਿਓ ਚੋਂ ਵਧਿਆ ਉਹਦੇ ਵਿੱਚ ਆਪਾਂ ਹੁਣ ਜਿਹੜਾ ਕੀਤਾ ਸੀ ਨਾ ਨਾਰੀਅਲ ਦਾ ਬਰਾਦਾ ਪਾਤਾ ਜਾਂ ਜੁੱਟ ਕੱਦੂਕਸ ਕੀਤਾ ਸੀ, ਇਹਨੂੰ ਵੀ ਥੋੜਾ ਕਰ ਲਾਂਗੇ ਨਾ, ਬਰਾਊਨ ਕਰ ਲਾਂਗੇ ਥੋੜਾ
ਅੱਛਾ ਠੀਕ ਆ।
ਥੋੜਾ। ਘਿਓ 'ਚ ਭੁੰਨਣਾ ਨਾ, ਕੱਚਾਪਨ ਦੂਰ ਹੋ ਜਾਂਦਾ।
ਸਾਰੇ ਰੋਸਟ ਕਰਨੇ
ਹਾਂ, ਸਾਰੀਆਂ ਚੀਜ਼ਾਂ ਰੋਸਟ ਕਰਨੀਆਂ।
ਆ ਤੇ ਕਿੰਨਾ ਟਾਈਮ ਲੱਗ ਜਾਣਾ?
ਮਾਰ ਚੂਮੀ,
ਟਾਈਮ ਤਾਂ ਫਿਰ ਲੱਗਣਾ। ਹਾਂ, ਮੇਰਾ ਜਿਹੜਾ ਵਿੱਚ ਇੱਕ ਮਿੰਟ ਮੱਛੀ ਪਾ ਦੇਣੀ ਕਿਤੇ
ਮਾਰ ਚੂਮੀ।
ਆਹ ਰੋਸਟ ਬੜੇ ਸਵਾਦ ਆ।
ਆਏ ਆਏ ਬੋਲਦੀ ਤੈਨੂੰ ਫੜ ਕੇ ਖਾਵਾਂ।
ਗਰਮ ਆ। ਕਰਨ ਦੇ ਕੰਮ, ਜਾ ਖੇਡੋ ਜਾ ਕੇ। ਚਲੋ ਵੀਰਾ ਫੇਰ ਉੱਠ ਪਿਆ।
ਮੈਨੂੰ ਫੜਾ,
ਲੈ ਖਾ ਲਓ, ਗਰਮ ਬੜਾ ਈ। ਖਾ ਲਓ,
ਮੈਨੂੰ ਦੇ।
ਕਾਜੂ ਖਾਓ ਤੁਸੀਂ, ਕਾਜੂ, ਕਾਜੂ ਲਓ, ਇਹਨੂੰ ਕਾਜੂ
ਖਾ ਲਓ।
ਨੋ
ਲਓ।
ਟੇਸਟੀ ਸਾਂਝੇ ਸਵਾਦ ਹੀ। ਆ ਲਓ।
ਨੋ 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 ਨੋ
ਟੱਛਣੀ ਬੜੇ ਕਰਦੀ ਆ ਤੇ
ਸਾਰੇ ਤੋਂ ਕਾਜੂ ਲਓ, ਆਹ ਕਾਜੂ ਖਾਓ ਜਿਹੜੇ ਭੁੰਨੇ ਨੇ, ਇਹਨਾਂ ਚੋਂ ਇੱਕ ਕਾਜੂ ਫੜ ਕੇ ਖਾਓ।
ਗਰਮ ਬੜੇ।
ਗਰਮ ਆ।
ਉਹ ਵੀਰਾ ਰੋ ਪਿਆ।
ਨੋ ਨੋ। ਟਾਈਮ ਦੇਖ ਲਓ ਕਿੰਨਾ ਹੋ ਗਿਆ ਹੈ। ਟਾਈਮ ਤਾਂ ਰੁਕੋ, ਟਾਈਮ ਦੇਖ ਲਓ ਕਿੰਨਾ ਹੋ ਗਿਆ। ਦੇਖ ਲਓ ਕਿੰਨੇ ਹੋ ਗਏ।
ਇਹਨੂੰ ਹੁਣ ਜਿਹੜੀ ਮੂੰਗੀ ਭੁੰਨ ਕੇ ਰੱਖੀ ਉਹਦੇ ਵਿੱਚ ਪਾ ਲਾਂਗੇ ਇਹਨੂੰ।
ਇਹ ਚ ਮਿਕਸ ਹੋਣਾ ਨਹੀਂ ਹੈ ਸਾਰਾ।
ਨਾਲ ਨਾਲ ਰਲਾਈ ਜਾਂਦੇ ਜਿੰਨੀਆਂ ਚੀਜ਼ਾਂ ਕੀਤੀਆਂ ਨਾ।
ਮੁੜ ਕੇ ਸੌਖੀਆਂ ਘਿਓ ਜੰਮ ਜਾਂਦਾ ਨਾ ਠੰਡ ਕਰਕੇ।
ਹਾਂ, ਘਿਓ ਜੰਮ ਜਾਂਦਾ ਉਹਦਾ, ਸੌਖਾ ਰਹਿੰਦਾ। ਭਾਂਡਾ ਛੋਟਾ ਸਾਡੇ ਕੋਲ।
ਉਹ ਤੇ ਐਂ ਦਲਸੀ ਹੁੰਦੀ ਆ ਪਰਾਤ। ਚੱਲ
ਪਾ ਲਈਏ, ਥੋੜ੍ਹੇ ਪਾਈਏ।
ਵੇਖ ਲਓ ਜਿੰਨੇ ਪਾਉਣੇ।
ਫੁੱਲ ਮਖਾਣੇ ਮੈਂ ਨਹੀਂ ਪਾਵਾਂਗਾ, ਪਰ ਉਹਨਾਂ ਵਿਖਾਏ ਨਹੀਂ ਫੁੱਲ ਮਖਾਣੇ।
ਹੈਗੇ ਘਰੇ ਪਏ ਆ।
ਹੈ ਸੀ ਪਰ ਉਹਨਾਂ ਵਿਖਾਏ ਨਹੀਂ।
ਅੱਛਾ।
ਕੀ ਗੱਲ ਸੀ? ਵੀਰਾ ਕਰ ਜਾ ਫਿਰ। ਸ਼ੇਰਵੀਰ, ਮੈਂ ਤੇਰੀ ਦਾਦੀ ਬਣ ਜੂਗੀ, ਠੀਕ ਹੈ?
ਤੇ ਵੀ ਤੂੰ ਮੇਰਾ ਬਣ।
ਸ਼ੇਰਵੀਰ, ਮੈਂ ਤੇਰੀ ਦਾਦੀ ਬਣ ਜੂ, ਸਾਂਝ ਮੇਰੀ ਨਹੀਂ ਬਣਦੀ।
ਹੈ ਵੀ ਤੂੰ ਮੇਰਾ ਵੀਰਾ ਬਣ ਜਾ।
ਨਾਲੇ ਤੂੰ ਸ਼ੇਰਵੀਰ, ਤੂੰ ਮੇਰਾ ਬੇਟਾ ਬਣ ਜੀ।
ਜੇ ਵੀ ਤੂੰ ਸਾਰਾ ਕੁਝ ਮੇਰੇ ਆ, ਤੂੰ ਮੇਰਾ ਹੈ।
ਨਲਾਇਕੋ, ਪਰੇ ਚਲ ਜਾਓ। ਗਰਮ ਘਿਓ।
ਸਾਰਾ ਕੁਝ ਤੇਰਾ ਹੀ ਤੇ ਮੈਂ ਐਵੇਂ ਹੀ ਆਈ ਇੱਥੇ। ਹੈਂ? ਮੈਂ ਤਾਂ ਵਾਧੂ ਘੱਟ ਆਈ ਆ ਨਾ, ਤੇਰਾ ਹੀ ਆ ਸਭ ਕੁਝ।
ਤੁਹਾਡੇ ਡੈਡੀ।
ਮੈਂ ਨਾ ਡੈਡੀ, ਤੂੰ ਲੈ ਲਾ।
ਮੈਂ
ਤੂੰ ਲੈ ਡੈਡੀ।
ਹੈ ਮੰਮਾ ਤੇ ਲੈ ਲਓ।
ਮੰਮਾ ਮੇਰੀ ਆ। ਮੰਮਾ ਮੇਰੀ ਆ।
ਉਹ ਡਿੱਗੀ, ਉਹ ਡਿੱਗੀ ਜੇ, ਇਹ ਡਿੱਗੀ ਜੇ। ਇਹਨੂੰ ਟਿਕਾ ਨਹੀਂ ਆਉਂਦਾ।
ਵਧੀਆ ਹੋਇਆ ਨਾ, ਮਜ਼ਾ ਆਇਆ ਨਾ?
ਤੇ ਮੰਮਾ ਨਹੀਂ ਆ ਤੁਹਾਡੀ?
ਹੈਂ?
ਮੰਮਾ ਥੋੜੀ ਆ ਤੁਹਾਡੀ।
ਮੰਮਾ ਮੇਰੀ ਹੋਰ ਕਿਹਦੀ ਆ?
ਬੰਦ
ਸਾਂਝਾ ਦੀ ਗੁੰਜਾ ਦੀ ਗੁੰਜਾ।
ਬੰਦ ਕਰੋ ਇਹਨੂੰ।
ਇਹ ਤਾਂ ਬੰਦ ਕੀਤਾ, ਮੈਂ ਕਿਹਾ ਘਿਓ ਗਰਮ ਕਿਉਂ ਨਹੀਂ ਹੋਣ ਡਿਆ?
ਆਹ ਵੇਖੋ, ਗੈਸ ਬੰਦ ਤੇ ਘਿਓ ਗਰਮ ਕਰਨ ਦੇ।
ਗੈਸ ਬੰਦ ਤੇ ਘਿਓ ਗਰਮ ਕਰਨ ਦੇ। ਮੈਂ ਕਿਹਾ ਗੂੰਦਾਂ ਫੁੱਲਣ ਨਹੀਂ ਡਈਆਂ। ਗੂੰਦਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਭੁੰਨਾਂਗੇ ਨਾ, ਕਿਉਂਕਿ ਫੁੱਲ ਜਾਂਦੀ ਹੈ।
ਆਓ।
1 2 3 1 1 2 1 2 3 4 5 6 7।
ਸਮਝੋ ਘਿਓ ਬਹੁਤ ਗਰਮ ਹੈ, ਕੱਢੀ ਇਹਨੂੰ ਲਾਗੋਂ ਕਰ।
ਸਾਂਝੇ, ਆ ਜਾਓ ਇੱਧਰ। ਆਓ ਆ ਵੀਰੇ ਨਾਲ ਖੇਡੀਏ, ਬਾਹਰ ਆ ਜਾਓ।
ਹਾਂ, ਇੱਧਰ ਹੋ ਜਾ।
ਆ ਜਾਓ, ਖੇਡੀਏ ਵੀਰੇ ਨਾਲ।
ਚਿੱਟੀ ਦੇ ਦੇ ਤਾਂ।
ਆਪਾਂ ਨਹੀਂ, ਸਿੱਪੀ ਨਹੀਂ ਦੇਣੀ, ਆ ਜਾਓ ਬਾਹਰ। ਬੰਦ ਕਰ ਦੋ ਮੰਮੀ, ਪਿੱਛੇ ਹੋਇਓ। ਲੱਗੀ, ਬੰਦ ਕਰ ਦੋ।
ਚਲੋ।
ਉਹ ਵਿੱਚ ਦੇਤਾ ਆਪੇ ਹੀ। ਚਲੋ।
ਇਹਨੂੰ ਤਾਂ ਸਾਫ਼ ਕਰਕੇ ਤੇ ਘਿਓ ਹੋਰ ਪਾਵਾਂਗੇ ਇਹਦੇ ਵਿੱਚ।
ਹੂੰ, ਆ ਚੰਗਾ।
ਆ ਇੱਕੋ ਮਗਜ ਕਿ ਜਿਹੜੇ ਸੱਤ ਮਗਜ ਹੁੰਦੇ ਉਹ ਵਾਲੇ?
ਚਾਰੇ ਮਗਜ ਹੁੰਦੇ।
ਚਾਰ ਹੁੰਦੇ ਆ?
ਇਹ ਹੁੰਦਾ ਕੱਦੂਆਂ ਦਾ ਤੇ ਤਰਾਂ ਦਾ, ਖੀਰੇ ਦਾ ਤੇ ਸੂਰਜਮੁਖੀ ਦਾ, ਚਾਰ ਮਗਜ।
ਅੱਛਾ। ਤੇ ਜੇ ਉਦਾਂ ਹੀ ਕਰੀਏ ਤੇ ਅਸੀਂ ਸੁੱਟ ਦਿੰਨੇ ਆ ਚੀਜ਼ਾਂ।
ਇਹਦਾ ਖਰਬੂਜੇ ਦਾ, ਤਰਾਂ ਦਾ, ਖੀਰੇ ਦਾ ਤੇ ਕਈ ਵੀ ਕੱਦੂ ਦੇ ਹੁੰਦੇ ਵਿੱਚ। ਗਰੀਬ ਇੱਕ ਹਰੀ ਜਿਹੀ ਚੀਜ਼ ਇੱਕ ਹੋਰ
ਕਾਹਦੇ 'ਚ? ਇਹਦੇ ਵਿੱਚ?
ਇਹ 'ਚ ਹੈ ਨਹੀਂ ਡੱਬੇ 'ਚ ਆਈ ਉਦੋਂ।
ਉਹ ਜਿਹੜੇ ਬੀਜ ਛੋਟੇ ਛੋਟੇ ਜੇ?
ਆਹੋ।
ਉਹ ਪਤਾ ਨੀ। ਸਾਰੇ ਬੀਜ ਸੱਤ ਹੋ ਗਏ ਹੋਣੇ ਹੁਣ ਤੇ। ਹੁਣ ਤੇ ਹੋਰ ਵੀ ਬੀਜ।
ਆਹ ਸੱਤ ਮਗਜ ਪਾਏ ਆ, ਸੱਤੇ ਮਗਜ ਪਾ ਲਏ ਅਸੀਂ। ਵਿੱਚ ਅਲਸੀ ਵੀ ਪਾਈ ਹੈ ਥੋੜ੍ਹੀ ਜਿਹੀ।
ਉਹ ਨਹੀਂ ਲੱਭਣੀ ਤੁਹਾਨੂੰ।
ਅਲਸੀ ਥੋੜ੍ਹੀ ਆ ਨਾ, ਪਤਾ ਨਹੀਂ ਲੱਗਣਾ ਵਿੱਚ। ਚਮਚਾ ਕੁ ਅਲਸੀ ਵਿੱਚ।
ਡੈਡੀ ਪਾਰਟੀ ਖਾ ਕੇ ਤੇ ਸੌਂ ਗਏ। ਆ ਹੋ ਗਏ ਸਾਰੇ ਨਾ।
ਇਹ ਸਾਡੇ ਸਾਰੇ ਮਗਜ ਫਰਾਈ ਹੋ ਗਏ ਆ। ਇਹਨਾਂ ਨੂੰ ਠੰਡੇ ਕਰਕੇ ਨਾ ਥੋੜ੍ਹੇ ਜਿਹੇ ਦਰੜ ਫੜ ਕਰਾਂਗੇ ਥੋੜ੍ਹੇ ਜਿਹੇ।
ਲਾਲ, ਪੀਲੇ, ਨੀਲੇ, ਕਾਲੇ।
ਹਾਂਜੀ।
ਸਾਰੇ ਇਕੱਠੇ ਹੋ ਗਏ। ਹੁਣ ਸੁੰਡ ਭੁੰਨਣ ਲੱਗੇ।
ਸੁੰਡ ਭੁੰਨ ਕੇ ਥੋੜ੍ਹੀ ਪਾਉਣੀ, ਫਿਰ ਖਸਖਸ ਭੁੰਨਣੀ, ਫਿਰ ਡੰਡ, ਫਿਰ ਉਹਨਾਂ ਨੂੰ ਕਰਸ਼ ਕਰਨਾ।
ਫਿਰ ਦੀ ਐਂਡ।
ਤੇ ਰਾਹ ਵੀ ਠੰਡੇ ਹੋ ਜਾਂਦੇ ਆ ਨਾ, ਨਾ ਉੱਪਰ ਰੱਖ ਠੰਡੇ ਹੋ ਜਾਣ।
ਕੰਪਲੀਟ ਹੋ ਗਿਆ, ਹੋ ਗਿਆ ਕੰਪਲੀਟ।
ਕੀ ਕੰਪਲੀਟ ਹੋ ਗਿਆ?
ਉਹ ਬੱਤੀ ਸਾਡੀ ਨਹੀਂ ਆ, ਉਹ ਆਉਂਦੀ ਆਉਂਦੀ ਤਾਂ ਸਾਡੀ ਕਦੋਂ ਨਹੀਂ ਆਉਂਦੀ।
ਕੀਤਾ ਕੁਛ?
9 9 9 9 9 ਹੋ ਗਿਆ। ਕਲਰ ਤੇ ਕਲਰ ਗਲਤ ਮੈਨੂੰ ਮਿਲਦਾ ਹੈ।
ਵੈਰੀ ਗੁੱਡ। ਪਰ ਸੇਮ ਨਹੀਂ ਬਣਾਏ। ਆ ਵੇਖਿਆ, ਇਹਨਾਂ ਚ ਕੋਈ ਵੀ ਨਹੀਂ ਮੈਚ। ਸਾਂਝੇ ਕਿਹੜਾ ਬਣਾਇਆ? ਕੋਈ ਵੀ ਨਹੀਂ ਬਣਾਇਆ। ਇੱਕ ਤੇ ਆ ਨਹੀਂ ਕੁਛ ਕਰਨ ਦਿੰਦਾ। ਘੁੱਗੀ ਜਿਹੀ। ਆਓ ਆਓ ਕਰ ਦੋ। ਆਓ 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 ਆਓ। ਬੱਤੀ ਤੇ ਭਾਵੇਂ ਸਾਡੇ ਇਕੱਲਿਆਂ ਦੀ ਬੰਦ ਹੋਏ।
ਹੈਂ, ਵੇਖਦੀ ਹਾਂ ਬਾਹਰ ਨਿਕਲ ਕੇ।
ਬੱਤੀ।
ਆ ਥੋੜਾ ਘਿਓ ਪਾ ਕੇ ਹੁਣ ਖਸਖਸ ਭੁੰਨਣ ਡਏ ਆ।
ਜਵੈਣ ਪਾ ਲਈ, ਪਾਉਣੀ ਹੈ ਨਾ ਜੰਮਾ?
ਪਾ ਲਈ ਸੁੰਡ ਤੇ ਜਵੈਣ ਪਾ ਲਈ, ਸੁੰਡ ਤੇ ਜਵੈਣ ਇਕੱਠੀ ਭੁੰਨ ਕੇ ਪਾ ਲਈ।
ਇਕੱਠੀ ਪਾ ਲਈ? ਅੱਛਾ।
ਵਿੱਚ ਲਾ ਲਈ ਵਿੱਚ।
ਠੀਕ ਆ। ਫਿਰ ਮੈਨੂੰ ਚੁੱਕਣ ਚਲ ਗਈ ਨਾ ਉਦੋਂ ਤੁਸੀਂ ਪਾਈ ਹੋਣੀ। ਐ।
ਖਸਖਸ ਭੁੰਨ ਕੇ ਨਾ ਹੁਣ
ਆ ਕੀਤਾ ਹੈਂ? ਛੇ ਬੇਰੀ ਜਰਾਬਾਂ ਕਿਹਨੂੰ ਪਾਈਆਂ?
ਆ ਵੀ ਤਾਂ ਸੇਬੀ ਨੂੰ।
ਮਾਰ ਖਾਣੀ ਆ?
ਨਹੀਂ, ਸੇਬੀ ਨੂੰ।
ਲਾ ਜਰਾਬਾਂ ਕਾਕੇ ਦੀਆਂ।
ਨਹੀਂ, ਸੇਬੀ ਨੂੰ ਤੇ ਪਾ ਲਿਆ ਹੈ ਕੁਰਸੀ। ਇਹਨੇ ਤਾਂ ਪਾ ਲਿਆ ਕੁਰਸੀ ਨੂੰ।
ਉਹਨੇ ਕਦੋਂ ਪਾਈਆਂ?
ਤੂੰ ਸੇਬੀ ਦਾ।
ਇਹ ਸ਼ੇਰ ਵੀ ਆ।
ਤੂੰ ਆ ਕਰਕੇ ਦਿਖਾ, ਆ ਕਰਕੇ ਦਿਖਾ।
ਕੀ ਕਰਕੇ ਦਿਖਾਵਾਂ?
ਆ ਕਰਕੇ ਦਿਖਾ, ਆ ਕਰਕੇ ਦਿਖਾਓ, ਆ ਕਰਕੇ ਆ ਕੀ ਆ?
ਇਹ ਪਤਾ ਹੈ ਕਿ ਬੂਰਾ ਖੰਡ, ਜਿਹਨੂੰ ਪੀਸੀ ਹੋਈ ਖੰਡ ਕਹਿੰਦੇ ਆ, ਉਹ ਅਸੀਂ ਇਹਦੇ ਵਿੱਚ ਨਾ ਐਡ ਕਰਾਂਗੇ ਹੁਣ।
ਦਾਦੀ, ਮੈਂ ਕਰਨਾ।
ਇਹਨੂੰ ਕੱਢ ਲਾਂਗਾ, ਫਿਰ ਤੁਸੀਂ ਕਰਿਓ।
ਮੰਮਾ।
ਵੇਖਣ ਦੇ ਸੁਸਤੀ ਮਾਰ।
ਆਏ ਗੁੰਗੜੇ ਗੁੰਗੜੇ। ਮੰਮੀ ਦੇ ਗੁੰਗੜੇ। ਆਏ ਸੁਸਤੀ ਮਾਰ।
ਦੀਦੀ, ਪਾਨ ਕਿੱਥੇ?
ਜੇ
ਫਰਾਕ ਬਣੀ ਕੱਪੜਿਆਂ ਦੀ, ਥੱਲੇ ਬਨੈਣ, ਉੱਤੇ ਕੀ ਸਵੈਟਰ।
ਸਵੈਟਰ ਵੱਡੇ ਖੁੱਲੇ ਆ ਹੋਰੇ ਨੂੰ।
ਦੀਦੀ।
ਰੁਕ ਰੁਕ, ਹੱਥ ਹੱਥ ਹੱਥ।
ਜੀ, ਕੜਾਈ ਗਰਮ ਆ, ਹੱਥ।
ਇਹ ਨਿੱਕਾ ਜਿਹਾ ਆਉਣਾ ਹੀ ਕਿਤੇ। ਗੋਂਗਲੀ ਜੀ।
ਇਹ ਭੈਣ ਭਰਾ ਕਿ ਭੂਆ ਭਤੀਜਾ?
ਇਹ ਭੈਣ ਭਰਾ, ਇਹ ਭੈਣ ਭਰਾ।
ਨਿੱਕਾ ਬੋਲਾ।
ਆ ਕਿੱਦਾਂ ਜਿੱਦਾਂ ਸ਼ਲਗਮ ਹੁੰਦੇ ਆ, ਵਿੱਚ ਡੰਡਾ ਦਿੱਤਾ ਹੋਵੇ। ਅਸੀਂ ਇੱਕ ਇੱਕ ਕਰਕੇ ਖਾਵਾਂਗੇ ਤੇ ਤਾਕਤ ਸਾਨੂੰ ਆਏਗੀ।
ਇੱਕ ਮਿੰਟ ਦਾ ਮੈਂ ਟੇਸਟ ਕਰਾਂ।
ਲੈ।
ਇੱਥੇ ਪਤਾ ਰੱਖਿਆ।
ਤੇ ਪਤਾ ਨਹੀਂ ਆ।
ਉੱਥੇ ਉਹਨੇ ਉਰਲੀ ਬਾਜੀ ਛਿੱਕੂ ਜਿਹਾ ਨੀ ਜਾਣਾ।
ਦੀਦੀ, ਦੇਖੋ।
ਉਹਦੇ ਹਰ ਚੀਜ਼ਾਂ ਨਾਲ ਛਿੱਕੂ ਜਿਹਾ।
ਬੋਲੋ।
ਬਣਿਆ ਨਹੀਂ ਪੂਰਾ ਸਾਡਾ।
ਹੂੰ।
ਬਣਿਆ ਨਹੀਂ ਮੈਂ ਪੂਰਾ ਸਾਡਾ, ਕਿਉਂਕਿ ਬਹੁਤੀਆਂ ਵਿੱਚੋਂ ਮੈਂ ਹੁਣ ਸਾਰੀਆਂ ਚੀਜ਼ਾਂ ਵਿੱਚ ਆ।
ਅੱਧਾ ਅੱਧਾ ਬਣਾਇਆ।
ਹੁਣ ਖਸਖਸ ਰਹਿ ਗਈ ਆ ਤੇ ਮੇਰੇ ਰਹਿ ਗਏ ਆ ਮਗਜ ਰਹਿ ਗਏ ਆ। ਇਹ ਵੀ ਕ੍ਰਸ਼ ਕਰਕੇ ਵਿੱਚ ਰਲਾ ਦੇਣੇ।
ਆ ਬਦਾਮ ਤੇ ਕਾਜੂ ਕਰਸ਼ ਕੀਤੇ ਨੇ ਤੁਸੀਂ?
ਹਾਂ, ਬਦਾਮ ਤੇ ਕਾਜੂ।
ਨਜ਼ਰ ਨਾ ਲਾਇਓ।
ਉਹ ਜਾ। ਲਓ ਜੀ, ਸਾਰੀਆਂ ਚੀਜ਼ਾਂ ਮਿਕਸ ਕਰਤੀਆਂ ਤੇ ਹੁਣ ਸਾਡਾ ਭਾਂਡਾ ਖਾਣ ਵਾਸਤੇ ਰੈਡੀ ਆ। ਕੌਲੀਆਂ 'ਚ ਪਾਓ ਤੇ ਚਮਚਿਆਂ ਨਾਲ ਸਵਾਦ ਲਾ ਲਾ ਖਾਓ। ਆ ਜਾਓ, ਤੁਹਾਨੂੰ ਟੇਸਟ ਕਰਾਈਏ।
ਮੈਂ ਪਹਿਲਾਂ ਹੀ ਖਾ ਲਿਆ, ਬੜਾ ਸਵਾਦ ਬਣੇ।
ਆ ਜਾਓ, ਤੁਹਾਨੂੰ ਟੇਸਟ ਕਰਾਈਏ।